ਮੁੱਖ ਮੰਤਰੀ ਮੁੱਕਰ ਚੁੱਕੇ ਹੈਗੇ। ਜੇ ਕਿਤੇ ਮੁੱਖ ਮੰਤਰੀ ਨਾਲ ਇੱਕ ਅੱਧਾ ਮੀਟਿੰਗ ਹੋਈ ਵੀ ਆ, ਉਹਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਵੀ ਆਪਾਂ ਫੇਰ ਅੱਗੇ ਜਾ ਕੇ ਮੀਟਿੰਗ ਕਰਾਂਗੇ, ਤੇ ਉਹ ਫੇਰ ਉਸ ਤੋਂ ਬਾਅਦ ਫੇਰ ਲਾਰੇ, ਫੇਰ ਡੈਮੋਨਸਟ੍ਰੇਸ਼ਨ, ਫੇਰ ਲਾਰੇ, ਫੇਰ ਜੋ ਸਬ ਕਮੇਟੀ ਬਣਾਈ ਆ, ਸਬ ਕਮੇਟੀ ਮੈਂ ਤਾਂ ਇਹ ਸਮਝਦਾ ਵੀ ਸਬ ਕਮੇਟੀ ਤਾਂ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਤੇ ਮਿੱਟੀ ਪਾਉਣ ਲਈ ਬਣਾਈ ਹੋਈ ਆ, ਤਾਂ ਕਿ ਵੀ ਇਸ ਨੂੰ ਲਮਕਾਇਆ ਜਾ ਸਕੇ ਤੇ ਆਪਣਾ ਟਾਈਮ ਪਾਸ ਕੀਤਾ ਜਾਵੇ। ਦੇਣਾ ਲੈਣਾ ਸਰਕਾਰ ਨੇ ਕੁਝ ਨਹੀਂ, ਕਿਉਂਕਿ ਸਰਕਾਰ ਦੀ ਨੀਤੀ ਹੈ ਜੋ 1991 ਤੋਂ ਚੱਲੀ ਹੋਈ ਆ, ਉਹੀ ਪੋਸਟਾਂ ਖਤਮ ਕਰਨੀਆਂ, ਉਹੀ ਮਤਲਬ ਠੇਕਾ ਭਰਤੀ, ਉਹ ਜਿਹੜੀ ਆਕਾਰ ਘਟਾਈ, ਸਾਰਾ ਕੁਝ ਪੁਨਰਗਠਨ ਦੇ ਨਾਂ ਦੇ ਉੱਤੇ ਵਿਭਾਗਾਂ ਦੇ ਖਾਤਮੇ, ਡਾਇਰੈਕਟੋਰੇਟਾਂ ਦੇ ਖਾਤਮੇ। ਇਸੇ ਤਰ੍ਹਾਂ ਉਹਦੇ ਵਿੱਚ ਜੋ ਵਿੱਤ ਵਿਭਾਗ ਹੈ, ਉਹਦੇ ਵਿੱਚ ਖਾਸਾ ਹੁਣ ਇਹਨਾਂ ਨੇ ਮਤਲਬ ਉਹ ਕਹਿ ਲਓ ਵੀ ਬੜਾਂਗਾ ਧਰਿਆ ਪੋਸਟਾਂ ਨੂੰ ਖਤਮ ਕਰਨ ਦਾ।
ਸਾਨੂੰ ਵਿਸਤਾਰ ਪੂਰਵਕ ਦੱਸੋ ਜੀ।
ਡਾਇਰੈਕਟੋਰੇਟ ਹਾਂ, ਉਹਦੇ ਵਿੱਚ ਇਹ ਹੈ ਵੀ ਜਿਹੜਾ ਉਸ ਦਾ ਸਮਾਲ ਸੇਵਿੰਗ ਦਾ ਡਾਇਰੈਕਟੋਰੇਟ ਸੀ ਤੇ ਉਹਦਾ ਬੈਂਕਿੰਗ ਐਂਡ ਫਾਈਨਾਂਸ ਦਾ ਤੇ ਲਾਟਰੀਜ ਦਾ, ਤਿੰਨ ਡਾਇਰੈਕਟੋਰੇਟ ਸੀਗੇ ਵਿੱਤ ਵਿਭਾਗ ਅੰਡਰ, ਉਹਨਾਂ ਨੂੰ ਤਿੰਨਾਂ ਨੂੰ ਇਕੱਠਾ ਕਰਕੇ ਇੱਕ ਬਣਾ ਦਿੱਤਾ ਗਿਆ ਉਹਨਾਂ ਦਾ, ਯਾਨੀ ਇੱਕ ਛੱਤ ਹੇਠਾਂ ਹੋਣਗੇ ਉਹ, ਦੋ ਡਾਇਰੈਕਟੋਰੇਟਾਂ ਨੂੰ ਤਾਲੇ ਲੱਗਣਗੇ। ਤੇ ਇਸੇ ਤਰ੍ਹਾਂ ਹੀ ਹੋਰ ਇੱਕ ਇਸੇ ਵਿਭਾਗ ਦੇ ਵਿੱਚ DPE add ਦਾ ਤੇ ਇੱਕ ਹੋਰ DPREI ਦਾ ਰਲੇਵਾਂ ਕਰਤਾ, ਉਹਦਾ ਰਲੇਵਾਂ ਕਰਕੇ ਨਵਾਂ ਡਾਇਰੈਕਟੋਰੇਟ ਬਣਾਤਾ, DPEFR ਨਾਂ ਦਾ ਇੱਕ ਡਾਇਰੈਕਟੋਰੇਟ ਬਣਾਤਾ, ਦੋ ਨੂੰ ਉਹ ਕਰਕੇ। ਇਸ ਤਰ੍ਹਾਂ ਹੀ ਖਜ਼ਾਨਾ, ਅਕਾਊਂਟ, ਪੈਨਸ਼ਨਾਂ ਤੇ NPS ਦਾ ਜੋ ਡਾਇਰੈਕਟੋਰੇਟ ਸੀਗੇ, ਇਹਨਾਂ ਦਾ ਇਹ ਚਾਰਾਂ ਦਾ ਇੱਕੋ ਹੀ ਡਾਇਰੈਕਟੋਰੇਟ ਬਣਾਤਾ।
NPS ਦਾ, ਹਾਂ।
ਇੱਕੋ ਹੀ ਡਾਇਰੈਕਟੋਰੇਟ ਬਣਾਉਣ ਦਾ ਭਾਵ ਇਹ ਹੈ ਵੀ ਪੋਸਟਾਂ ਦਾ ਖਾਤਮਾ, ਪੋਸਟਾਂ ਦਾ ਬੜਾਂਗਾ, ਸੇਵਾਦਾਰ ਤੋਂ ਲੈ ਕੇ ਡਾਇਰੈਕਟਰ ਤੱਕ ਕਿੰਨੀਆਂ ਹੀ ਅਸਾਮੀਆਂ ਚਲਾਉਣ ਦੇ ਲਈ ਉਹ ਪੋਸਟਾਂ ਜਿਹੜੀਆਂ ਬਣੀਆਂ ਹੋਈਆਂ ਸੀ, ਪੋਸਟਾਂ ਕ੍ਰੀਏਟ ਕੀਤੀਆਂ ਹੋਈਆਂ ਸੀ, ਉਹਨਾਂ ਦਾ ਭੋਗ ਪਾ ਦਿੱਤਾ।
ਚੁੱਕਿਆ, ਯੂਪੀ ਵਿੱਚ ਵੀ ਕਰਨ ਦੀ ਤਿਆਰੀ ਆ ਪੂਰੀ। ਬਾਕੀ ਪੰਜਾਬ ਦਾ ਥਰਮਲ ਤੇ ਲਾਈਏ, ਥਰਮਲ ਪਲਾਂਟ ਦੇ ਵਿੱਚ 70% ਕੰਮ ਹੈ ਕੱਚੇ ਕੰਮ ਕਰਦੇ ਆ। ਚਾਹੀਦਾ ਤਾਂ ਇਹ ਸੀ ਸੀਐਮਡੀ ਨੂੰ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਸਾਹਮਣੇ ਰੋਪੜ ਕਿਹਾ ਸੀਗਾ ਦਸੰਬਰ 2023 ਦੇ ਵਿੱਚ ਵੀ ਇਹ ਕੱਚੇ ਕੰਮ ਆ, ਮੈਂ ਉਹਨਾਂ ਨੂੰ ਪੱਕੇ ਕਰੂੰਗਾ, ਰੈਗੂਲਰ ਕਰੂੰਗਾ। ਪਰ ਸਰਕਾਰ ਨੇ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਜਦੋਂ ਘੇਰਿਆ ਉੱਥੇ ਫੀਲਡ ਹਾਊਸ ਦੇ ਵਿੱਚ ਸਾਹਮਣੇ ਸੀ, ਮੇਰੇ ਕੋਲ ਵੀਡੀਓ ਹੈਗੀਆਂ ਉਹ। ਪਰ ਹੁਣ ਫੇਰ ਉਹਨੇ ਜਦੋਂ ਬਲਿਹਾਰ ਸਿੰਘ ਨਾਲ ਮੀਟਿੰਗ ਹੋਈ ਫਿਲੌਰ ਦੇ ਵਿੱਚ 26 ਤਰੀਕ ਨੂੰ, ਫਿਰ ਉਹਨੇ ਕਿਹਾ ਵੀ ਆਹ ਹਾਲੇ ਕਿ ਵੀਡੀਓ ਸੁਣਨੀ ਆ ਵੀ ਕੱਚੇ ਕੰਮ ਇਹਨਾਂ ਨੂੰ ਬਹੁਤ ਫਿਕਰ ਆ। ਪਰ ਸਾਡੀ ਮੇਨ ਮੰਗ ਇਹ ਆ ਵੀ ਠੇਕੇਦਾਰ ਜੋ ਕੱਚੇ
ਚਾਹੀਦਾ, ਜਾਣੀ ਵੱਖ-ਵੱਖ ਥਾਵਾਂ ਦੇ ਉੱਤੇ ਸਾਡੀ 9 ਤਰੀਕ ਦੀ ਜਿਹੜੀ ਹੜਤਾਲ ਆ ਉਹ ਸਫਲ ਜੇ ਹੁੰਦੀ ਆ ਤਾਂ ਲਾਜ਼ਮੀ ਤੌਰ ਤੇ ਸਰਕਾਰ ਨੂੰ ਜਿਹੜਾ ਮੁਲਾਜ਼ਮਾਂ ਦੇ, ਮਜ਼ਦੂਰਾਂ ਦੇ, ਕਿਰਤੀਆਂ ਦੇ ਮਸਲੇ ਜਿਹੜੇ ਆ ਉਹ ਸੋਚਣੇ ਪੈਣਗੇ ਜੇ ਅਸੀਂ 9 ਜੁਲਾਈ ਦੀ ਹੜਤਾਲ ਸਫਲ ਕਰਦੇ ਹਾਂ। ਸੋ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਸਾਰੇ ਸਾਥੀਆਂ ਨੂੰ, ਸਾਰੀਆਂ ਸੰਘਰਸ਼ੀਲ ਧਿਰਾਂ ਨੂੰ ਕਹਿੰਦੇ ਆ ਵੀ 9 ਜੁਲਾਈ ਦੀ ਹੜਤਾਲ ਆ ਜਿਹੜੀ ਉਹ ਭਰਵੇਂ ਰੂਪ 'ਚ ਕਰਨੀ ਚਾਹੀਦੀ ਹੈ। ਇੱਕ
9 ਜੁਲਾਈ ਦੱਸੋ ਜੀ ਇਹਦੇ ਬਾਰੇ।
ਅਮਰਜੀਤ ਜੀ, 9 ਜੁਲਾਈ ਦੀ ਹੜਤਾਲ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰ ਸਕਦੀ ਆ, ਇਕੱਲੇ ਮੁਲਾਜ਼ਮਾਂ ਦੇ ਹੱਕ 'ਚ ਨਹੀਂ, ਮਜ਼ਦੂਰਾਂ ਦੇ ਹੱਕ 'ਚ, ਜਾਂ ਅਸੀਂ ਕਹਿ ਲਈਏ ਕਿ ਜਿਹੜੇ ਜਿਹੜੇ ਲੋਕ ਕਿਰਤ ਕੋਡਾਂ ਦੇ ਦਾਇਰੇ ਦੇ ਵਿੱਚ ਆਉਂਦੇ ਆ। ਤੁਸੀਂ ਦੇਖਿਆ ਹੋਣਾ ਬਈ ਮਜ਼ਦੂਰਾਂ ਦੇ ਹੱਕਾਂ ਨੂੰ ਲੈ ਕੇ, ਸਾਡੇ ਸੰਵਿਧਾਨਕ ਹੱਕਾਂ ਨੂੰ ਲੈ ਕੇ, ਮਤਲਬ ਪਿਛਲੇ ਸਮੇਂ ਦੇ ਵਿੱਚ ਮਜ਼ਦੂਰਾਂ ਵੱਲੋਂ ਆਪਣੀ ਮਤਲਬ ਜਾਨ ਹੂਲਵੇਂ ਸੰਘਰਸ਼ ਕਰਕੇ ਕੁਛ ਹੱਕ।